ਇਹ ਜੀ ਦਰਵਾਜ਼ੇ ਨੂੰ ਕਰਨ ਲੱਗਿਆ ਕਵਰ, ਇੰਨਾ ਕਵਰ ਕਰ ਦੇਣਾ। ਇੱਕ ਤਾਂ ਸਾਡੇ ਪਿੰਡ ਵਿੱਚ ਚੋਰ ਵੀ ਬਹੁਤ ਜ਼ਿਆਦੇ ਆ ਤੇ ਕਈ ਚੀਜ਼ਾਂ ਜਿਹੜੀਆਂ ਸਾਨੂੰ ਉਹ ਸੇਫਟੀ ਵਾਸਤੇ ਲਾਉਣੀਆਂ ਪੈਣੀਆਂ, ਤੇ ਤਾਂ ਹੀ ਕੰਧਾਂ ਵੀ ਅਸੀਂ ਉੱਚੀਆਂ ਕਰਾ ਦਿੱਤੀਆਂ ਇਹਦੀਆਂ। ਤੇ ਇਹ ਜਿਹੜਾ ਇੱਥੇ ਤਾਂ ਲਾਉਣ ਲੱਗੇ ਆ ਵੀ ਕਈ ਲੋਕਾਂ ਦੀ ਦੇਖਣੀ ਉੱਦਾਂ ਦੀ ਹੁੰਦੀ ਆ, ਨਵਾਂ ਪਸ਼ੂ ਲਿਆਂਦਾ ਜਾਂ ਕੁਛ ਵੀ, ਕਿਉਂਕਿ ਸਾਡੇ ਨਾਲ ਪਹਿਲਾਂ ਵੀ ਬਹੁਤ ਕੁਛ ਇੱਦਾਂ ਦਾ ਹੋ ਚੁੱਕਾ। ਤਾਜ਼ਾ ਹੀ ਪਸ਼ੂ ਸੂਇਆ, ਤਾਜ਼ਾ ਹੀ ਪਸ਼ੂ, ਮਤਲਬ ਕਿ ਤਕਰੀਬਨ ਸਾਡੀਆਂ ਸੂਈਆਂ ਗਾਵਾਂ ਜਿਹੜੀਆਂ ਅਸੀਂ ਸਾਨੂੰ ਦੇਣੀਆਂ ਪਈਆਂ, ਕਿਉਂਕਿ ਉਹ ਮਿਲਦੀਆਂ ਹੀ ਨਹੀਂ ਸੀ ਹੁੰਦੀਆਂ, ਲੱਤਾਂ ਮਾਰਨ ਲੱਗ ਪੈਂਦੀਆਂ ਹੁੰਦੀਆਂ ਸੀ, ਖੜੀਆਂ ਹੀ ਨਹੀਂ ਸੀ ਹੁੰਦੀਆਂ। ਤਾਂ ਅਸੀਂ ਤਾਜ਼ੀ ਸੂਈ ਸਾਡੀ ਗਾਂ ਸੀਗੀ, ਪੰਦਰਾਂ ਦਿਨ ਹੋਏ ਸੀ, ਜਿਹੜੀ ਅਸੀਂ ਲਾਸਟ ਗਾਂ ਜਿਹੜੀ ਵੇਚੀ ਸੀ ਉਹ ਦੇ ਦਿੱਤੀ। ਉਸ ਤੋਂ ਬਾਅਦ ਵਿੱਚ ਅਸੀਂ ਕਈ ਪਸ਼ੂ ਨਹੀਂ ਲਿਆਂਦਾ। ਸੋ ਇਸ ਕਰਕੇ ਹੁਣ ਰੱਖਣ ਲੱਗੇ ਹਾਂ ਤੇ ਫਿਰ ਪੂਰਾ ਆਪਣਾ ਅਰੇਂਜਮੈਂਟ ਕਰਕੇ ਰੱਖਾਂਗੇ। ਮਨੀ ਨੇ ਉਹ ਤੇ ਟੁੱਟੀ ਜੁੱਤੀ ਚੰਮਦੀ ਹੈ ਨਾ, ਚੰਮ ਦੀ ਜੁੱਤੀ ਵੀ ਮਨੀ ਨੇ ਲਟਕਾ ਦਿੱਤੀ ਕਿ ਤਾਂ ਜੋ ਕਿਸੇ ਦੀ ਨਜ਼ਰ ਨਾ ਲੱਗੇ। ਪਰ ਕਹਿ ਦੇਈਦਾ ਨਜ਼ਰ ਨਾਂ ਦੀ ਚੀਜ਼ ਹੁੰਦੀ ਆ। ਪਹਿਲਾਂ ਮੈਂ ਵੀ ਇਹ ਚੀਜ਼ਾਂ ਤੇ ਯਕੀਨ ਨਹੀਂ ਸੀ ਕਰਦੀ, ਪਰ ਨਜ਼ਰ ਵੀ ਬਹੁਤ ਭੈੜੀ ਚੀਜ਼ ਆ, ਚਾਹੇ ਪਸ਼ੂ ਹੋਵੇ ਚਾਹੇ ਹੋਵੇ ਇਨਸਾਨ, ਨਜ਼ਰ ਲੱਗਦੀ ਆ। ਜੇ ਪਸ਼ੂ ਵਧੀਆ ਵਾ ਤਾਂ ਉਹਨੂੰ ਵੀ। ਇਹ ਵੀ ਕੰਧਾਂ ਆਪਾਂ ਇੱਧਰ ਉੱਚੀਆਂ ਕਰ ਦਿੱਤੀਆਂ। ਤੇ ਹੁਣ ਮਨੀ ਦੇ ਡੈਡੀ ਤੇ ਮਨੀ ਆਹ ਦਰਵਾਜ਼ਾ ਕਰੂਗੇ ਕਵਰ। ਮਤਲਬ ਕਿ ਹਜੇ ਸਾਡਾ ਇੰਨਾ ਬੈਲੈਂਸ ਹੈ ਨਹੀਂ ਸੀਗਾ ਵੀ ਅਸੀਂ ਇੱਥੇ ਹੋਰ ਕੋਈ ਉਹਨੂੰ ਕੀ ਕਹੀਦਾ ਕੰਸਟਰਕਸ਼ਨ ਦਾ ਕੰਮ ਕਰਾਈਏ, ਤੇ ਇਸ ਕਰਕੇ ਆਪਾਂ ਜਿੰਨਾ ਜ਼ਰੂਰੀ ਸੀਗਾ ਉਹ ਕਰਵਾ ਲਿਆ। ਬਾਕੀ ਆਪਾਂ ਹੌਲੀ ਹੌਲੀ ਜਿੱਦਾਂ ਜਿੱਦਾਂ ਸੂਤ ਲੱਗਾ ਉੱਦਾਂ ਉੱਦਾਂ ਕਰਵਾਵਾਂਗੇ, ਕਿਉਂਕਿ ਮਸ਼ੀਨ ਵੀ ਬਹੁਤ ਮਹਿੰਗੀ ਹੋਣੀ ਆ ਪੱਠੇ ਕੁਤਰਨ ਵਾਲੀ, ਤਾਂ ਗਾਂ ਤਾਂ ਮਹਿੰਗੀ ਹੋਣੀ ਹੋਣੀ ਆ। ਇਹ ਸਾਹਮਣੇ ਆਪਣਾ ਖੇਤ ਜੀ, ਕੋਈ ਆਪਾਂ ਨੂੰ ਤੰਗੀ ਨਹੀਂ, ਸਹੀ ਕਿ ਨਹੀਂ ਮਨੀ? ਇੱਧਰ ਪੱਠੇ ਬੀਜਾਂਗੇ, ਇੱਧਰ ਵੀ ਪੱਠੇ ਬੀਜਾਂਗੇ, ਇਹ ਵਾਲੇ ਖੇਤ 'ਚ ਵੀ। ਇੱਕ ਗਾਂ ਲਈ ਤੇ ਇੱਧਰ ਹੀ ਪੱਠੇ ਬਹੁਤ ਹੋ ਜਾਣੇ ਆ, ਤੇ ਦੋਨੇ ਪਾਸੇ ਪੱਠੇ ਬੀਜਾਂਗੇ। ਇੱਧਰ ਗੋਹਾ ਸਿੱਟਿਆ ਕਰਾਂਗੇ ਮਨੀ, ਸਹੀ ਕਿ ਨਹੀਂ? ਆ ਇੱਧਰ ਲਾਗੇ। ਹਾਂ ਹਾਂ, ਧੁੱਪੇ ਨਹੀਂ, ਗਰਮੀਆਂ 'ਚ ਇੱਥੇ ਛਾਵੇਂ ਬੰਨ੍ਹਣ ਨੂੰ ਗਾਂ ਸਹੀ ਆ। ਆਹ ਵਾਲੀ ਕਿਆਰੀ ਇੰਨੀ ਕੁ ਖਾਲੀ ਰੱਖਾਂਗੇ, ਉਧਰ ਨੂੰ ਸਿੱਟਾਂਗੇ ਗੋਹਾ ਪਰਾਂ ਨੂੰ। ਤੇ ਇਹ ਜੀ ਆਪਣੇ ਖੇਤ, ਤੇ ਹੁਣ ਆਪਣੇ ਘਰੇ ਆਊਗਾ ਪਸ਼ੂ, ਗਾਉਂ ਲੈ ਕੇ ਆਵਾਂਗੇ। ਜਿੱਦਣ ਆਪਾਂ ਨੂੰ ਦੱਸ ਪੈ ਗਈ ਗਾਂ ਵਧੀਆ ਦੀ, ਉਦਣ ਹੀ ਜਾ ਆਵਾਂਗੇ, ਹਨਾ?
ਹਾਂ।
ਉਦਣ ਜਾਊਂਗੀ ਮੈਂ ਆਪਣੇ ਪਤੀ ਦੇਵ ਨਾਲ, ਮੈਂ ਆਪ ਜਾਊਂਗੀ, ਜਾ ਕੇ ਗਾਂ ਚੋ ਕੇ ਦੇਖੂੰਗੀ ਕਿੱਦਾਂ ਦੀ ਆ, ਕਿੰਨਾ ਕੁ ਦੁੱਧ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਗਾਂ ਵਿੱਚ ਦੇਖਣੀ ਅਸੀਂ ਉਹ ਇਹ ਹੋਵੇ ਕਿ ਗਾਂ ਠੰਡੀ ਹੋਵੇ।
ਮੀਨਸ ਠੰਡੀ ਕਿ ਹਰ ਕੋਈ ਉਹਨੂੰ ਚੋ ਸਕੇ, ਮਾਰਨ ਵਾਲੀ ਨਾ ਹੋਵੇ, ਕਿਉਂਕਿ ਉਹ ਤੋਂ ਮੈਨੂੰ ਵੀ ਬਹੁਤ ਡਰ ਲੱਗਦਾ। ਫਿਰ ਹੌਲੀ ਹੌਲੀ ਮਨੀ ਨੂੰ ਵੀ ਧਾਰ ਕੱਢਣੀ ਸਿਖਾਵਾਂਗੇ। ਤਾਂ ਵੈਸੇ ਵੀ ਸਾਡਾ ਇੱਥੋਂ ਦਾ ਐਨਵਾਇਰਮੈਂਟ ਜਿਹੜਾ ਉਹ ਬਹੁਤ ਵਧੀਆ। ਮੇਰਾ ਖੁਦ ਦਾ ਵੀ ਮਨ ਕਰਦਾ ਹੁੰਦਾ ਸੀ ਮੈਂ ਇੱਥੇ ਹੀ ਰਵਾਂ, ਇੱਥੇ ਅਸੀਂ ਘਰ ਬਣਾ ਨਹੀਂ ਸਕਦੇ, ਨਹੀਂ ਤਾਂ ਮਨ 'ਚ ਹੁੰਦਾ ਸੀਗਾ ਇੰਨੀ ਖੁੱਲ੍ਹੀ ਜਗ੍ਹਾ 'ਤੇ ਰਹਿਣਾ ਚਾਹੀਦਾ, ਇੱਥੇ ਘਰ ਬਣਾਉਣਾ ਚਾਹੀਦਾ। ਹੁਣ ਤਾਂ ਆਪਣੇ ਕੋਲ ਇੱਕ ਆਰ ਜਿਹਾ ਹੋ ਜਾਣਾ ਗਾਂ ਦਾ, ਤਾਂ ਸੋ ਆਪਾਂ ਜਿੰਨਾ ਮਰਜ਼ੀ ਟਾਈਮ ਇੱਥੇ ਆ ਕੇ ਰਹਿ ਸਕਦੇ ਹਾਂ। ਤੇ ਲਾਉਣ ਲੱਗੇ ਉਹ।